ਜਿਹੜਾ ਹੈਗਾ 28 ਤਰੀਕ ਨੂੰ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਉਹਦੇ ਵਿੱਚ ਤਿੰਨ ਸ਼ਹਿਰ ਵਾਸੀਆਂ ਨੇ ਬਹੁਤ ਹੀ ਛਲਾਂਗਾ ਜੋ ਜਿਹੜਾ ਕੰਮ ਕੀਤਾ ਸੀ ਉਹਨਾਂ ਨੇ ਜਿਹੜੇ ਦੋਸ਼ੀ ਸੀਗੇ ਜਿਹੜੇ ਕਿ ਫਾਇਰ ਕਰਕੇ ਇੱਕ ਦੁਕਾਨ ਤੇ ਭੱਜ ਰਹੇ ਸੀਗੇ ਉਹਨਾਂ ਨੂੰ ਜਿਹੜਾ ਹੈਗਾ ਪੈਦਲ ਇਹ ਤਿੰਨ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਇਹਨਾਂ ਨੇ ਪੈਦਲ ਹੀ ਉਹਨਾਂ ਨੂੰ ਮੋਟਰਸਾਈਕਲ ਤੇ ਜਾਂਦਿਆਂ ਨੂੰ ਹਥਿਆਰਬੰਦ ਨੌਜਵਾਨਾਂ ਨੂੰ ਜਿਹੜਾ ਹੈਗਾ ਉਹ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਇਹਨਾਂ ਦੀ ਕੋਸ਼ਿਸ਼ ਦੇ ਸਦਕਾ ਹੀ ਜਿਹੜਾ ਹੈਗਾ ਕਿ ਉਹਨਾਂ ਨੂੰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਮੋਟਰਸਾਈਕਲ ਛੱਡ ਕੇ ਜਿਹੜਾ ਹੈਗਾ ਪੈਦਲ ਭੱਜਣਾ ਪਿਆ ਔਰ ਜਿਹਦੇ ਨਾਲ ਕਿ ਸਾਨੂੰ ਇਹ ਦੋਸ਼ੀਆਂ ਦੀ ਪਛਾਣ ਕਰਨ ਦੇ ਵਿੱਚ ਬਹੁਤ ਜਿਹੜਾ ਹੈਗਾ ਵੱਡੀ ਸਾਨੂੰ ਜਿਹੜੀ ਮਦਦ ਮਿਲੀ ਜਿਹਦੇ ਨਾਲ ਕਿ ਅਸੀਂ ਇਹਨਾਂ ਨੂੰ ਅੱਜ ਫੜਨ ਦੇ ਵਿੱਚ ਜਿਹੜਾ ਹੈਗਾ ਅਸੀਂ ਸਫਲ ਹੋਏ ਆ ਔਰ ਇਹ ਸ਼ਹਿਰ ਵਾਸੀਆਂ ਦੇ ਵਿੱਚੋਂ ਜਿਹੜੇ ਇਹ ਤਿੰਨ ਵਿਅਕਤੀ ਨੇ ਇਹਨਾਂ ਦੇ ਨਾਮ ਨੇ ਗਰੰਥੀ ਸਿੰਘ ਜਗਰਾਤ ਸਿੰਘ ਵੀ ਚੇਰੂ ਗਰਗ ਅਤੇ ਸੁਖਵੀਰ ਸਿੰਘ ਜੀ ਇੰਨਾ ਤਿੰਨਾ ਬੰਦਿਆਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਥਿਆਰਬੰਦ ਜਿਹੜੇ ਇਹ ਨੌਜਵਾਨ ਸੀਗੇ ਜਿਨ੍ਹਾਂ ਨੇ ਮੂੰਹ ਬੰਨੇ ਹੋਈ ਸੀ ਇਹਨਾਂ ਦੇ ਰਸਤੇ ਵਿੱਚ ਆ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ ਲੋਕਾਂ ਦੀ ਜਿਹੜੀ ਕੋਸ਼ਿਸ਼ ਕੀਤੀ ਜਿਵੇਂ ਕਿ ਇਹਨਾਂ ਨੂੰ ਜਾਨ ਦਾ ਵੀ ਖਤਰਾ ਸੀ ਇਹਨਾਂ ਨੇ ਪੁਲਿਸ ਦੀ ਇਹ ਸਹਾਇਤਾ ਕਰਕੇ ਜਿਹੜਾ ਹੈਗਾ ਸਾਡੀ ਵਿਸ਼ਵਾਸ ਜਿਹੜਾ ਹੈਗਾ ਉਹ ਵੀ ਇਹਨਾਂ ਦੇ ਵਿੱਚ ਪੈਦਾ ਕੀਤਾ ਤੇ ਇਹਨਾਂ ਦਾ ਜਿਹੜਾ ਪੁਲਿਸ ਪ੍ਰਣਾਲੀ ਤੇ ਐਡਮਿਨਿਸਟ੍ਰੇਸ਼ਨ ਤੇ ਜਿਹੜਾ ਵਿਸ਼ਵਾਸ ਆ ਉਹਦੇ ਅਸੀਂ ਬਹੁਤ ਜ਼ਿਆਦਾ ਤਧਕਾਰ ਕਰਦੇ ਆਂ ਔਰ ਇਹਨਾਂ ਦਾ ਧੰਨਵਾਦ ਕਰਦੇ ਆਂ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਸਮਾਜ ਦਾ ਅੰਗ ਹੁੰਦੇ ਹੋਏ ਸਮਾਜ ਦੀ ਰੱਖਿਆ ਵਾਸਤੇ ਇੱਕ ਬਹੁਤ ਜਿਹੜੀ ਹੈਗੀ ਵਧੀਆ ਆਪਣੀ ਡਿਊਟੀ ਜਿਹੜੀ ਹੈਗੀ ਆਪਣਾ ਫਰਜ਼ ਸਮਝ ਕੇ ਨਿਭਾਈ ਹੈ ਜਦ ਜਿਹੜੇ આરોપી ਫੜੇ ਗਏ 72 ਘੰਟੇ ਅਜੇ ਪੁਲਿਸ ਨੇ ਅਮਲਾ ਵੀ ਤਿਆਰ ਕਰ ਲਿਆ ਜਿਹੜੇ ਵੀ ਕੁਝ ਮੁਲਾਜ਼ਮਾਂ ਨੇ ਅਰੋਪਿਆਂ ਤੱਕ ਪਹੁੰਚਣ ਦੀ ਕੋਈ ਜਲਦੀ ਫੜੇ ਆ ਤੇ ਉਹਨਾਂ ਲਈ ਵੀ ਕੋਈ ਸਨਮਾਨ ਕਰ ਰਹੇ ਹਾਂ ਕਿ ਨਾਲੇ-ਮਨ ਵੀ ਉਹਨਾਂ ਵਾਸਤੇ ਐਫਐਸਪੀ ਸਾਹਿਬ ਨੇ ਜਿਹੜਾ ਹੈਗਾ ਉਹਨਾਂ ਦੇ ਸਰਟੀਫੀਕੇਟ ਤੇ ਕੈਸ਼ ਅਵਾਰਡ ਦੇ ਵਾਸਤੇ ਉਹ ਜਿਹੜਾ ਹੈਗਾ ਚੰਡੀਗੜ੍ਹ ਪ੍ਰਪੋਜ਼ਲ ਭੇਜੀ ਹੈ ਜਿਹੜੇ ਸਾਡੇ ਮੁਲਾਜ਼ਮ ਨੇ ਇਹਨਾਂ ਨੇ ਬਹੁਤ ਹੀ ਜਿਹੜੀ ਹੈਗੀ ਮਿਹਨਤ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਕਈ ਜਗ੍ਹਾ ਤੇ ਜਿਹੜਾ ਹੈਗਾ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਾਣਾ ਪਿਆ ਇਹਨਾਂ ਨੂੰ ਪੜਨ ਵਾਸਤੇ ਪਰ ਇਹਨਾਂ ਦੀ ਜਦੋਂ ਇਤੀ ਦੇ ਬਾਰੇ ਵਿੱਚ ਸਾਨੂੰ ਪਤਾ ਚੱਲਿਆ ਤਾਂ ਇਹਨਾਂ ਨੂੰ ਜਿਹੜਾ ਹੈਗਾ ਕੱਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਤਿੰਨੋਂ ਵਿਅਕਤੀ ਜਿਹੜੇ ਨੇ ਰੂਪੜ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਔਰ ਇਹਨਾਂ ਨੇ ਜਿਹੜਾ ਹੈਗਾ ਇੱਕ ਕਾਰੋਬਾਰੀ ਨੂੰ ਜਿਹੜਾ ਐਕਸਟਰਸ਼ਨ ਦੇ ਮਕਸਦ ਦੇ ਨਾਲ ਉਹਦੀ ਦੁਕਾਨ ਤੇ ਫਾਇਰਿੰਗ ਕੀਤੀ ਹਾਂ ਸਭ ਕੁਝ ਕਦਮ ਹੈ ਜੀ ਕੀ ਕਾਰਨ ਤੇ ਦੱਸਵਾਓ ਕਾਰਨ ਇਹਦੇ ਵਿੱਚ ਜੋ ਮੁੱਖ ਤੌਰ ਤੇ ਜਿਹੜਾ ਹੈਗਾ ਪੈਸੇ ਦੀ ਗੁਰਾਈ ਜਾਂ ਐਕਸਟਰਸ਼ਨ ਦਾ ਜਿਹੜਾ ਕਾਰਨ ਹਲੇ ਤੱਕ ਸਾਹਮਣੇ ਆ ਰਿਹਾ ਹੈ। ਵਾਹਿਦ ਜੀ ਕਹਾ ਖਾਲਸਾ ਵਾਹਿਦ ਜੀ ਕੀ ਖਤੇ ਜੋ ਮੈਨੂੰ ਤਾਂ ਜਿੰਨੀ ਮਾਨ ਨਹੀਂ ਸੀਗਾ ਕਿ ਮੇਰਾ ਇੱਥੇ ਤੱਕ ਮਾਨ ਹੋਵੇਗਾ। ਸਭ ਚੰਗੇ ਕੰਮਾਂ ਦਾ ਮਹਿਮਾਨ ਸਤਕਾਰ ਡੀਆਜ ਨੇ ਅੱਜ ਕੀਤਾ ਹੈ। ਤਿੰਨੇ ਗੁਰਮਖਾਨ ਨੂੰ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਜਗਰਾਜ ਸਿੰਘ ਸ਼ੇਰੂ ਗਰਗ ਸੁਖਵਿੰਦਰ ਸਿੰਘ ਜੀ ਸੱਦੇ ਸਿੰਘ ਵਾਲਾ ਜੋ ਕਿ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਜਦੋਂ ਉਹਨਾਂ ਨੇ ਪਿਸਤੌਲ ਚਲਾ ਦਿੱਤਾ ਤਾਂ ਉਹ ਭੱਜਣ ਦੀ ਪ੍ਰਾਹ ਹੋ ਗਏ ਤੇ ਉਹ ਮੋਟਿਆਂ ਦੇ ਭੱਜਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਜਦੋਂ ਕਿ ਮੈਂ ਭੱਜ ਕੇ ਆ ਕੇ ਉਹਨਾਂ ਨੂੰ ਪਿੱਛੋਂ ਦੋਚ ਲਿਆ ਸੀ ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਮੈਂ ਥੋੜਾ ਜਿਹਾ ਪ੍ਰੇਸ਼ਾਨ ਕਰਨ ਕਰਕੇ ਝੁਕ ਗਿਆ ਜਿੰਨੇ ਨਾਲ ਕੋ ਨਾਲ ਲੱਗ ਜਾਂਦਾ ਜਦੋਂ ਉਹਨੇ ਬੋਈ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਹੱਥ ਨੂੰ ਰੋੜ ਕੇ ਮੈਂ ਥੱਲੇ ਕੱਪਤਾ ਪਿਸਤੌਲ ਵਾਲੀ चीज ਦਾ ਫੜ ਲਿਆ ਸੀ ਤੇ ਜਿੰਨੇ ਨਾਲ ਹੋ ਲੱਗ ਨਾ ਉਹ ਪਿਸਤੌਲ ਸੀ ਮੌਕੇ ਤੇ ਖੋਲਣ ਦੇ ਉਹਨਾਂ ਨੂੰ ਡੋਬਾ ਚਲਾਗੇ ਇਸ ਕਰਕੇ ਸਾਡੇ ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇੱਕ ਦਿਨ ਮੌਤ ਨੇ ਆਉਣਾ ਹੈ ਡਰਨ ਦੀ ਕੋਈ ਲੋੜ ਨਹੀਂ ਜੋ ਅਜੇ ਅਰਸ ਨਾ ਜਦੋਂ ਅਸੀਂ ਪਤਾ ਲਾ ਕੇ ਉਹਨਾਂ ਨੂੰ ਕਿ ਸਾਨੂੰ ਫੜਨ ਵਾਲੇ ਵੀ ਟੱਕਰਗੇ ਆ ਤੇ ਫਿਰ ਉਹ ਬਾਦ ਦਾ ਤਾਂ ਨਹੀਂ ਕਰਨਗੇ ਬਾਦ ਦਾ ਉਹਨਾਂ ਚੀਜ਼ ਕਰਦੇ ਆ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਿੰਨਾ ਚਿਰ ਅਸੀਂ ਉਹਨਾਂ ਤੋਂ ਡਰਦੇ ਆ ਕਿ ਸ਼ਾਇਦ ਬੋੜੀਆ ਵੱਜੂਗੀ ਤੇ ਜੇ ਗੋਲੀ ਨਾਲ ਜਿਹੜੀ ਗੋਲੀ ਲਿਖੀ ਗਈ ਸਾਡੇ ਵੱਜਣੀ ਆ ਉਹ ਹਰ ਹਾਲਤ ਤੇ ਵੱਜੇਗੀ ਤੇ ਹੋ ਸਕਦਾ ਕਿ ਐਕਸੀਡੈਂਟਾਂ ਵੀ ਮਰ ਸਕਦੇ ਹੁਣ ਪਿੱਛੇ ਜੇ ਮਾਰ ਵਾਲਾ ਹੋ ਗਿਆ ਸੀ ਇਹ ਵਾਲੀ ਨਾਲ ਵੀ ਮਰ ਸਕਦਾ ਸੀ ਪਰ ਜੋ ਅੱਜ ਮੈਨੂੰ ਇੱਜਾ ਮਾਨਮ ਦੇ ਸਾਡੀ ਕਮੇਟੀ ਦੇ ਵਿੱਚ ਵੇਖ ਕੇ ਸਾਨੂੰ ਮੈਡਾ ਮਾਨ ਦਵਾਇਆ ਇਹਨਾਂ ਨੇ ਬੜੇ ਚਾਪਤੋ ਸੇਵਾ ਕਰ ਰਹੇ ਹਨ ਜੀ ਉਹਨਾਂ ਨੂੰ ਵੀ ਬਹੁਤ ਧੰਨਵਾਦ ਕਰਦੇ ਆ ਏਡੀਆਈ ਦੇ ਬਹੁਤ-ਬਹੁਤ ਧੰਨਵਾਦ ਕਰਦੇ ਆ ਸਾਡੇ ਸਟਾਫ ਦਾ ਵੀ ਧੰਨਵਾਦ ਕਰਦੇ ਆ ਜੋ ਇਹਨਾਂ ਨੇ ਭੱਜ ਕੇ ਆ ਕੇ ਸਾਨੂੰ ਸੱਧਿਆ ਮੈਂ ਤਾਂ ਬਾਹਰ ਗਿਆ ਹੋਇਆ ਸੀ ਕਿ ਕਹਿੰਦੇ ਬਾਬਾ ਦੀ ਛੇਤੀ ਆਉ ਤੁਹਾਨੂੰ ਸਨਮਾਨਤ ਕਰਨਾ ਹੈ ਮੈਂ ਤਾਂ ਬਹੁ ਤੇ ਮੈਂ ਹਜੇ ਗੈਂਗਸਟਰ ਨੂੰ ਬਖਸ਼ੂng ਵਾਲੀ ਕੋਈ ਨਹੀਂ ਦੇਖਿਆ रे <laughs> बी <laughs> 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 ਮੋਹਲੇ ਸੋਨਿਆ ਗਉੜੀ ਠੀਕ ਹੈ ਜੀ ਜਦੋਂ ਸਾਥ ਨੂੰ ਕੋਈ ਮਰਜ਼ੀ ਰਾਤ ਨੂੰ ਦਾਦਾ ਹੀ ਸੇਤੀ ਆਉਂਦਾ ਬਹੁਤ ਜਾਗਦਾ